ਮੈਂ ਹੁਣ ਗੁਰਦਾਸਪੁਰ ਹਲਕੇ ਦੇ ਵਿੱਚ ਬੱਬੇ ਵਾਲੀ ਪਿੰਡ 'ਚ ਖੜਾ ਤੇ ਗੁਰਦਾਸਪੁਰ ਹਲਕੇ ਦੇ ਆਪਣੇ Shiromani Akali Dal ਦੇ ਵਰਕਰਾਂ ਨੇ 40 ਟਰਾਲੀਆਂ ਜਿਹਦੇ ਵਿੱਚ ਤੂੜੀ ਲੱਦੀ ਹੈ, ਕਿਉਂਕਿ ਜਿਹੜੇ ਇਸ ਇਲਾਕੇ ਦੇ ਬਹੁਤ ਇਲਾਕਾ ਹੈ ਜਿੱਥੇ ਪਸ਼ੂਆਂ ਵਾਸਤੇ ਖਾਣ ਨੂੰ ਹੈ ਨਹੀਂ। ਸੋ 40 ਟਰਾਲੀਆਂ ਦੇ ਤੂੜੀ ਭਰ ਕੇ ਸੇਵਾ ਉਹਨਾਂ ਨੇ ਅੱਜ ਸ਼ੁਰੂ ਕੀਤੀ ਹੈ ਤੇ ਇੱਕ ਫੀਡ ਦਾ ਵੀ 300 ਬੋਰੀ ਉਹ ਕੱਲ੍ਹ ਤੱਕ ਭੇਜਣਗੇ। ਤੇ ਬੱਬੇ ਹਲੀ ਸਾਹਿਬ ਨਾਲ ਗੱਲ ਕਰ ਰਿਹਾ ਸੀ ਕਿ ਹੋਰ ਜੋ ਜੋ ਲੋੜ ਹੈ ਅਸੀਂ ਕੱਲ੍ਹ ਸ਼ਾਮ ਤੱਕ ਪਹੁੰਚਾ ਦਾਂਗੇ। ਜੇ ਕੋਈ ਰਾਸ਼ਨ ਦੀ ਲੋੜ ਹੈ, ਜੇ ਕੋਈ ਤਰਪਾਲਾਂ ਦੀ ਲੋੜ ਹੈ ਤੇ ਜੇ ਕੋਈ ਪਾਣੀ ਦੀ ਲੋੜ ਹੈ, ਉਹ ਸਾਰਾ ਕੁਛ ਹੀ ਮੈਂ ਕੱਲ੍ਹ ਸ਼ਾਮ ਤੱਕ ਕਈ ਟਰੱਕ ਭੇਜ ਦੂੰਗਾ ਇਹਨਾਂ ਕੋਲੇ ਤੇ ਤੁਸੀਂ ਆਪ ਜਾ ਕੇ ਸਾਰੇ ਵੰਡ ਦਿਓ। ਸਵੇਰੇ 40 ਟਰਾਲੀਆਂ ਤਾਂ ਅਸੀਂ 40 ਟਰਾਲੀਆਂ ਤਾਂ ਤੂੜੀ ਦੀ ਭੇਜਦੇ ਹਾਂ ਹੁਣ। ਹਾਂਜੀ ਹਾਂਜੀ। 300-400 ਫੀਡ ਦੀ ਬੋਰੀ ਭੇਜ ਦਿੰਦੇ ਹਾਂ। ਬਾਕੀ ਪਾਣੀ ਤਾਂ ਮੈਂ ਬੜੇ ਟਰੱਕ ਮੰਗਾਉਣਾ ਹੈ ਤੇ ਬਾਕੀ ਤੁਹਾਡੇ ਚਾਰਾ ਜਿਹੜਾ ਹੁੰਦਾ ਹੈ, ਉਹਦੇ ਟਰੱਕ ਇੱਕ ਦੋ ਮੈਂ ਵੱਡੇ ਮੰਗਾਉਣਾ ਟਰਾਲੇ ਆ ਸਾਰੇ ਤੁਹਾਡੇ ਕੋਲੇ। ਤੇ ਜੇ ਕੋਈ ਰਾਸ਼ਨ ਚਾਹੀਦਾ ਹੈ ਜਾਂ ਕੋਈ ਹੋਰ ਕੋਈ ਚੀਜ਼ ਚਾਹੀਦੀ ਹੈ, ਤੁਸੀਂ ਦੱਸੋ ਕੋਈ ਚੀਜ਼ ਦੀ ਹੋਰ ਕੋਈ ਲੋੜ ਹੈ?
ਜੀ ਬੀਬੀਆਂ ਚਾਹੁੰਦੀਆਂ ਜੀ ਰਾਸ਼ਨ ਮਿਲੇ, ਉਹ ਗਰੀਬ ਘਰਾਂ ਤੋਂ ਆਈਆਂ ਜੀ।
ਸੋ ਉਹਨਾਂ ਵਾਸਤੇ ਸੋ ਤੁਸੀਂ ਐਂ ਕਰਿਓ, ਉਹ ਮੇਰੀ ਕੋਠੇ ਆਪਾਂ ਕੁਝ ਨਹੀਂ ਕਰ ਸਕਦੇ, ਸਰਕਾਰ ਬੰਦ ਤੇ ਹੋਊਗਾ।
ਚਾਰ ਟਰਾਲੀਆਂ ਭਰ ਕੇ ਖਲੋਤੀਆਂ ਜੀ। ਉਹਨਾਂ ਦੇ ਕੱਚੇ ਕੋਠੇ ਵੀ ਬਾਦਲ ਸਾਹਿਬ ਚੋਂਦੇ ਆ ਜੀ। ਠੀਕ ਆ ਜੀ।
ਜਿਹੜੀ ਚੀਜ਼ ਆਪਾਂ ਹੁਣ ਕਰ ਸਕਦੇ ਹਾਂ, ਤੁਹਾਨੂੰ ਤਰਪਾਲਾਂ, ਆਪਾਂ ਮੱਛਰਦਾਨੀਆਂ, ਤਰਪਾਲਾਂ।
ਹਾਂਜੀ,
ਮੈਂ ਸਵੇਰੇ ਤੁਸੀਂ ਐਂ ਕਰੋ, ਜੋ ਚਾਹੀਦੀ ਹੈ ਚੀਜ਼ ਬੱਬੇ ਵਾਲੀ ਸਾਹਿਬ ਨੂੰ ਸਵੇਰੇ ਦੱਸ ਦਿਓ, ਕੱਲ ਸ਼ਾਮ ਤੱਕ ਜਾਂ ਪਰਸੋਂ ਤੱਕ ਅਸੀਂ ਤੁਹਾਡੇ ਕੋਲ ਪਹੁੰਚਾ ਦਾਂਗੇ। ਅਸੀਂ ਪਹੁੰਚਾ ਦਾਂਗੇ।
ਬਾਦਲ ਸਾਹਿਬ ਥੋੜੀ ਜਿਹੀ ਅੱਗੇ ਆ ਜਾਓ ਜੀ, ਉੱਥੇ ਬੀਬੀਆਂ ਦਾ ਬੜਾ ਵੱਡਾ ਇਕੱਠ ਆ ਉਹਨਾਂ ਦੇ।
ਆ ਬੀਬੀਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਕ ਮਿੰਟ ਗੱਲ ਕਰ ਦਿਓ।
ਉੱਥੋਂ ਮੋੜ ਲਿਓ ਨਾਲੇ ਉੱਥੋਂ ਬੀਬੀਆਂ
ਕਿੱਥੇ ਨਹੀਂ ਅੱਗੇ ਨਹੀਂ ਜਾਇਆ ਹੁਣ, ਬੀਬੀਆਂ ਨੂੰ ਮਿਲਾ ਲਓ ਬਸ ਠੀਕ ਹੈ।
ਤੁਸੀਂ ਐਂ ਕਿ ਮੈਂ ਕਿਹਾ ਕਿ
ਇੱਥੇ ਰਸਤਾ ਹੈ ਨਹੀਂ ਜੇ
ਨਹੀਂ ਅੱਗੇ ਨਹੀਂ ਜਾਇਆ।
ਮੈਂ ਹੁਣੀ ਬੱਬੇ ਵਾਲੇ ਸਾਹਿਬ ਨੂੰ ਭੇਜ ਦਾਂਗਾ, ਕੱਲ ਸ਼ਾਮ ਤੱਕ ਅਸੀਂ ਪਹੁੰਚਾ ਦਾਂਗੇ ਸਾਰਾ ਕੁਛ।
ਗੱਡੀਆਂ ਉੱਥੋਂ ਹੀ ਮੁੜਨੀਆਂ ਜੀ।
ਅਸੀਂ ਰਾਸ਼ਨ ਵਗੈਰਾ ਸਾਰਾ ਭੇਜ ਦਿੰਦੇ ਇੱਥੇ, ਕੱਲ ਹੀ ਆ ਜਾਊਗਾ, ਕੱਲ ਆ ਜਾਊਗਾ। ਤੁਸੀਂ ਸਵੇਰੇ ਨਾ ਸਵੇਰੇ ਟਰਾਲੀਆਂ ਦੇ
ਸਵੇਰੇ ਆਏ ਟਰਾਲੀਆਂ ਵੀਰੇ, 300 ਬੋਰੀ ਫੀਡ ਇਹਨਾਂ ਕਿਹਾ, ਉਹ ਪਿੰਡ ਟਰਾਲੀਆਂ ਖੁੱਲੀਆਂ, 40 ਟਰਾਲੀਆਂ ਤੂੜੀ ਦੀਆਂ ਸਵੇਰੇ ਆ ਜਾਣਗੀਆਂ। ਤੁਸੀਂ।
ਬਾਕੀ ਪਾਣੀ ਤੇ ਇੱਕ ਐਂ ਕਰਿਓ, ਬਾਕੀ ਪਾਣੀ, ਰਾਸ਼ਨ ਤੇ ਸਾਰੀਆਂ ਸਮਾਨ ਬਾਬੇ ਵਾਲੀ ਸਾਹਿਬ ਕੱਲ ਸ਼ਾਮ ਤੱਕ ਪਹੁੰਚਾ ਦਿਓ।
ਤੁਸੀਂ 5-6 ਬੰਦੇ ਜਿਹੜੇ ਸਾਬਕਾ ਸਰਪੰਚ ਜਿੰਨੇ ਨੇ ਭਾਲੇ ਨੇ, ਆ ਜਾਓ ਪਿੰਡ, ਬਹਿ ਕੇ ਲਿਸਟ ਬਣਾ ਲਾਂਗੇ।
ਠੀਕ ਹੈ ਜੀ।
ਤੇ ਉਹ ਕਿਹੜੇ ਕਿਹੜੇ ਪਿੰਡਾਂ 'ਚ 12 ਪਿੰਡ ਨੇ, 13 ਇੱਥੇ, ਬਾਕੀ ਉਹ ਪਰਲੇ ਬੰਨੇ ਪੈ ਗਏ।
ਠੀਕ ਹੈ ਜੀ।
ਤੇ ਤੁਸੀਂ ਨਾਲ ਹੀ ਲੈ ਆਓ ਸਮਾਨ ਤੇ ਮੈਂ ਵੀ ਤੁਹਾਡੇ ਨਾਲ
ਨਾਲ ਹੀ ਲੈ ਜਾਓ ਫਿਰ।
ਠੀਕ ਹੈ ਜੀ।
ਕਿਉਂਕਿ ਅਸੀਂ ਤਾਂ ਨੀ ਲਿਆਂਦਾ।
ਸਾਹਿਬ, ਤੁਹਾਡੀ ਮਿਹਰਬਾਨੀ ਹੈ, ਤੁਸੀਂ ਲੋਕਾਂ ਦੇ ਸੁਣਨ ਆਏ ਹੋ। ਧੰਨਵਾਦ ਸਰਦਾਰ ਬੱਬੇ ਸਾਹਿਬ ਦਾ। ਆਪਣਾ ਜਿੰਨੇ ਵੀ ਕਬੱਡੀ ਕਲੱਬ ਦੇ ਮੁੰਡੇ ਆ, ਸੇਵਾ ਕਰਦੇ ਪਏ ਨੇ। ਬੱਬੇ ਵਾਲੇ ਸਾਹਿਬ ਨੂੰ ਪੁੱਛ ਕੇ ਬੜੇ ਵਧੀਆ ਜਿੰਨੀ ਵੀ ਮਦਦ ਹੋਈ ਹੈ ਨੌਜਵਾਨ ਕਰਦੇ ਪਏ ਨੇ। ਚਲੋ ਜੋ ਤੁਸੀਂ ਆਏ ਜੇ, ਤੁਹਾਡਾ ਕੋਟੀ ਕੋਟੀ ਧੰਨਵਾਦ ਹੈ ਜੀ।
ਠਹਿਰ ਜਾ, ਹੁਣ ਧਮਾਲ ਕਰਦਾ। ਅਸੀਂ ਹੁਣ ਤਾਂ ਨਹੀਂ ਲਿਆਂਦਾ ਵੀ ਏਦਾਂ ਖੋਹ ਮੋਈ ਪੈਣੀ ਆ ਤੇ ਸਮਾਨ ਤੁਹਾਡੇ ਨਾਲ ਆਵਾਂਗਾ। ਤੁਸੀਂ ਲਿਸਟਾਂ ਬਣਾ ਲਿਓ, ਜਿਹੜੇ ਪਿੰਡ ਚ ਕਹੋਗੇ ਸੇ ਟਰਾਲੀਆਂ ਭੇਜ ਦਾਂਗੇ। ਜਿੰਨੀ ਜਿੰਨੀ ਇੱਕ ਘਰ 'ਚ ਫੀਡ ਦੀਆਂ ਬੋਰੀਆਂ ਇੱਕ ਇੱਕ ਘਰ 'ਚ ਤੁਸੀਂ ਲਾਈ ਜਾਇਓ, ਮੈਂ ਨਾਲ ਆ ਜਾਵਾਂਗਾ। ਤੁਸੀਂ ਪੰਜ ਕੁ ਬੰਦੇ ਨਾ, ਤੁਸੀਂ ਸਾਰੇ ਸਿਕੰਦਰ ਹੋਣੀ ਆ ਜਾਓ ਪਿੰਡ, ਉੱਥੋਂ ਮੈਂ ਨਾਲ।
ਨਾਲੇ ਬਾਦਲ ਸਾਹਿਬ, ਸੇਵਾਦਾਰ ਸਾਨੂੰ ਵਧੀਆ ਦਿੱਤਾ ਤਾਂ।
ਨਹੀਂ ਨਹੀਂ, ਕੋਈ ਗੱਲ ਨਹੀਂ।
ਠੀਕ ਹੈ ਜੀ, ਕੱਲ ਤੱਕ ਸਾਰਾ ਸਮਾਨ ਭੇਜ ਦਿਓ।
Sukhbir Singh Badal.
ਬੰਦ ਦਾ ਕੰਮ ਇੱਕ ਐਂ ਕਰੀ, ਜਦੋਂ ਬੰਦ ਦਾ ਕੰਮ ਸ਼ੁਰੂ ਕਰਨਾ ਇਹਨਾਂ ਨੇ, ਮੈਨੂੰ ਦੱਸ ਦੀ ਟੈਲੀਫੋਨ, ਮੈਂ ਜੀਸੀਬੀ, ਫੋਕਲੇਨ ਤੇ ਟਰੈਕਟਰ ਭੇਜ ਦੂੰਗਾ।
ਹਾਂਜੀ, ਆਪਾਂ ਨਾ ਕਣਕਾਂ ਬੀਜ ਕੇ ਉਦੋਂ ਹੀ ਬੰਨ ਦਾ ਕੰਮ ਜਿਹੜਾ ਸ਼ੁਰੂ ਕਰ ਦੇਣਾ ਸਿਆਲ ਸਿਆਲ ਦੇ ਵਿੱਚ।
ਥੋੜ੍ਹੀ
ਕਿਉਂ ਜੀ, ਜੇ ਬੰਨ ਬਾਜੇ ਨਾ ਤੇ ਫੇਰ ਸਾਰਾ ਸਾਡਾ ਇਲਾਕਾ ਸੇਵ ਹੁੰਦਾ ਆ।
ਉਹ ਕਰਦੇ। ਨਹੀਂ, ਉਹ ਆਪਾਂ ਕਰਾਂਗੇ ਆਪਾਂ ਜੋ ਜਿੰਨਾ ਕਰ ਸਕਦੇ ਹਾਂ ਆਪਾਂ
ਹਾਂਜੀ, ਕੋਈ ਨਹੀਂ।
ਚਾਰ ਪੰਜ ਪਿੰਡ ਆ ਜੀ, ਸਾਡੇ ਤਿੰਨ ਪਿੰਡ ਆ ਜੀ ਇੱਥੇ ਨਾਲ ਦੇ ਜਿਹੜੇ ਬਿਲਕੁਲ ਅਫੈਕਟਡ ਆ।
ਜੀ ਥਲਕੇ ਘਰਾਂ ਜਿਹੜਾ ਮਿਲ ਕੇ ਆਏ ਆ, ਉਹ ਪਰਿਵਾਰ ਦੱਸਦੇ ਚਾਰ ਪੰਜ ਪਰਿਵਾਰ ਕਹਿੰਦੇ ਐਮਐਲਏ ਝਾੜੂ ਵਾਲਾ ਆਇਆ, ਇੱਕ ਦਰਜਨ ਕੇਲੇ ਦੀ ਦੇ ਕੇ ਗਿਆ ਪਰਸੋਂ, ਇੱਕ ਦਰਜਨ, ਚਾਰ ਪਰਿਵਾਰਾਂ ਨੂੰ ਇੱਕ ਦਰਜਨ ਕੇਲੇ ਦੀ ਦੇ ਕੇ ਗਿਆ ਜੀ।
ਹਾਂਜੀ
ਯਾਰ
ਜੀ, ਪਾਣੀ ਬਹੁਤ ਜ਼ਿਆਦਾ ਚੜਿਆ ਵਾ। ਸਾਡੇ ਇੱਥੇ ਸੜਕ ਦੇ ਵਿੱਚ ਪੁਲੀਆਂ ਹੈ ਨਹੀਂ ਆ। ਇੱਕ ਪੁਲੀ ਆ ਪਿੱਛੇ ਅਸੀਂ ਬਾਦਲ ਸਾਹਿਬ ਤੋਂ ਕਹਿ ਕੇ ਬਣਵਾਈ ਸੀ ਉਸ ਸਮੇਂ ਦੇ ਵਿੱਚ, ਤੇ ਦੋ ਬੰਦੇ ਸਾਡੇ ਬਜ਼ੁਰਗ ਇੱਥੇ ਸਾਰਾ ਦਿਨ ਬਾਹਰ ਕੇ ਉਹ ਵਿਚਾਰੇ ਚੱਲ ਚੁੱਕੇ ਅੱਜ ਕੱਲ੍ਹ, ਤੇ ਬੜੇ ਜ਼ੋਰ ਨਾਲ ਉੱਥੇ ਚੰਡੀਗੜ੍ਹ ਜਾ ਕੇ ਅਸੀਂ ਰਿਕੁਐਸਟਾਂ ਕਰਦੇ ਰਹੇ। ਫਿਰ ਇਹ ਸਾਰੇ ਪਿੰਡਾਂ ਦੇ ਰੈਗੂਲੇਸ਼ਨ ਕਰਕੇ ਪਾਸ ਕੀਤੇ। ਉਹਨਾਂ ਕਿਹਾ ਵੀ ਅਸੀਂ ਮਿਆਣੀ ਆਉਣਾ, ਮਿਆਣੀ ਆਏ, ਅਸੀਂ ਫੇਰ ਰੈਗੂਲੇਸ਼ਨ ਜਾ ਕੇ ਰੱਖੇ, ਉਹਨਾਂ ਨੇ ਉੱਥੇ ਯੈਸ ਤੇ ਪੁਲੀ ਬਣ ਗਈ। ਹੁਣ ਵੀ ਸਾਨੂੰ ਇਹ ਸਮੱਸਿਆ ਸਾਰੇ ਇਲਾਕੇ ਦੀ, ਪਿੱਛੇ 8-10 ਪਿੰਡ ਵਾ ਰਜੋਏ ਤੱਕ, ਬੁਰੜਿਆਂ ਤੱਕ, ਇਹ ਜਿਹੜੀ ਤੁਸੀਂ ਆ ਇਹ ਬਣਨੀ ਚਾਹੀਦੀ ਆ। ਆਹ ਪੁਲੀਆਂ ਦੋ ਰੜੇ ਤੱਕ ਪੈਣਗੀਆਂ, ਦੋ ਪੁਲੀਆਂ ਰੜੇ ਤੱਕ ਪੈਣਗੀਆਂ।
ਅੱਛਾ, ਇੱਕ ਦੱਸਿਓ, ਚਲੋ ਉਹ ਤਾਂ ਚਲੋ ਆਪਾਂ ਸਰਕਾਰ ਦੀ ਹੋਏ ਤਾਂ ਉਦੋਂ ਹੀ ਕਰ ਸਕਦੇ ਹਾਂ।
ਹਾਂਜੀ ਹਾਂਜੀ।
ਹੁਣ ਦੱਸੋ ਕੀ ਆਪਾਂ ਕਰ ਸਕਦੇ ਹਾਂ ਜੀ ਨਾਲ?
ਹੁਣ ਲੰਗਰ ਪਾਣੀ Shiromani Akali Dal ਸਾਡੇ ਵਾਸਤੇ ਬਹੁਤ ਭੇਜ ਰਿਹਾ ਜੀ। ਆਹ ਮੈਂਬਰ ਸਾਹਿਬ ਕੋਲ ਸਾਡੇ ਖੜੇ ਆ।
ਮੈਂ ਸਭ ਚੀਜ਼ ਦੀ ਕਮੀ ਨਹੀਂ ਕੋਈ ਪਸ਼ੂਆਂ ਵਾਸਤੇ ਚਾਰਾ?
ਮੈਂ ਕਹਿੰਦਾ ਸਾਰਾ ਜੀ ਰੋਜ਼
ਪਸ਼ੂਆਂ ਵਾਸਤੇ ਇਹਨਾਂ ਨੇ ਚੌਕਰ ਭੇਜਿਆ ਜੀ ਸਾਨੂੰ, ਤਰਪਾਲਾਂ ਦਿੱਤੀਆਂ ਵਾ।
ਚੌਕਰ ਦਿੱਤਾ,
ਇੱਕ ਕਿਸ਼ਤੀ ਦੀ ਲੋੜ ਆ ਸਰ, ਇੱਕ ਇਹਨਾਂ ਦੀ ਮੰਗ ਆ ਜੀ, ਇੱਕ ਕਿਸ਼ਤੀ ਚਾਹੀਦੀ ਹੈ ਇਹਨਾਂ ਨੂੰ, ਤੇ ਤੁਸੀਂ ਇੱਕ ਵਾਰੀ ਕਹਿ ਦਿਓ ਜੀ ਉਹਨੂੰ।
ਇੱਕ ਪੰਪ ਨੀਵੇਂ ਥਾਂ ਤੋਂ ਪਾਣੀ ਕੱਢਣ ਵਾਸਤੇ, ਇੱਕ ਪੰਪ ਸਿਰਫ ਨੀਵੇਂ ਥਾਂ ਤੋਂ
ਨੀਵੇਂ ਥਾਵਾਂ ਚੋਂ ਪਾਣੀ ਕੱਢਣ ਵਾਸਤੇ
ਪੰਪ ਚਾਹੀਦਾ?
ਪੰਪ ਚਾਹੀਦਾ ਜੀ।
ਤੇ ਕਿਹੜਾ ਪੰਪ ਹੈ?
ਜਿਹੜਾ ਇੰਜਣ ਵਾਲਾ, ਜਿਹੜਾ ਪਾਣੀ ਕੱਢ ਕੇ ਨੀਵੀਆਂ ਪੈਲੀਆਂ ਚ ਤੇ ਵਗ ਜੇ ਜਦੋਂ।
ਚਲੋ ਠੀਕ ਹੈ, ਮੈਂ ਪੰਪ ਗੱਲ ਮੈਂ ਕਰ ਲੂੰਗਾ ਤੁਹਾਡੇ ਨਾਲ ਗੱਲ, ਮੈਂ ਪੰਪ ਭੇਜ ਦਿੰਦਾ।
ਬਾਦਲ ਸਾਹਿਬ, ਜਿਹੜੇ ਅੱਜ ਹਾਲਾਤ ਜਿਹੜੇ ਅੱਜ ਵਿਚਰਦੇ ਪਏ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਮੈਂ ਹਰਗੋਬਿੰਦਪੁਰ ਹਲਕੇ 'ਚ ਹਾਂ। ਆ ਦੇਖੋ ਸਾਰੇ ਲੋਕ ਖੜੇ ਆ, ਬੰਦ ਦੇ ਉੱਤੇ ਖੜੇ ਆ। ਰਾਤ ਹੋ ਗਈ ਹੈ, ਬਹੁਤ ਜ਼ਿਆਦਾ। ਇੱਕ ਤਾਂ ਇਹ ਕਰਿਓ,
ਆ ਗੱਲ ਸੁਣ ਲਈ,
ਇੱਕ ਤਾਂ ਇੱਥੇ ਮੈਡੀਕਲ ਕੈਂਪ ਲਾ ਦਿਓ। ਠੀਕ ਹੈ ਜੀ। ਦਵਾਈਆਂ ਸਾਰਿਆਂ ਨੂੰ ਇੱਕ ਲਿਆ ਕੇ ਨਾ ਜਿੱਥੇ ਬੈਠੇ ਆ, ਉੱਥੇ ਮੱਛਰ ਵਾਲੀ ਸਪਰੇਅ
ਹਾਂ, ਰੋਜ਼ ਰੋਜ਼ ਹੋਣੀ ਚਾਹੀਦੀ।
ਰੋਜ਼ ਕਰਾਓ। ਆ ਮਿੱਟੀ ਵਾਲਾ ਕੰਮ ਤੇ ਖੋਲੀ ਖੋਲ ਕੇ ਪੱਕੇ ਬੰਦ ਬਣਾ ਕੇ ਉੱਤੇ ਸੜਕ ਬਣਾ ਦੇਣੀ, ਉਹਦਾ ਆਵਾਜਾਈ ਵੀ ਰਹੇ ਤੇ ਉਹ ਪੱਕੇ। ਉਹਦਾ ਅਸੀਂ ਪਲਾਨ ਬਣਾ ਰਹੇ ਹਾਂ। ਅਸੀਂ 6-7 ਹਜ਼ਾਰ ਕਰੋੜ ਲੱਗਣਾ, ਉਹ ਆਪਾਂ ਪੂਰਾ।
ਮੇਨ ਮੰਗਾ ਕੋਈ ਕਿਸੇ ਦਾ ਨਿੱਜੀ ਕੰਮ ਨਹੀਂ ਆ ਜੀ।
ਚਲੋ ਉਹਦੇ
ਪਰ ਸਾਂਝਾ ਕੰਮ ਆ। ਦੋ ਪੁਲੀਆਂ ਤੇ ਇੱਕ
ਦੋ ਪੁਲੀਆਂ ਰੱਖਿਆ ਜਾਣ ਤੇ ਇੱਕ ਤੁਸੀਂ ਵਾਜੇ ਤੇ ਜੈ ਜੈਕਾਰ ਹੋ
ਉਹਦਾ ਕੋਈ ਪ੍ਰੋਬਲਮ ਨਹੀਂ, ਉਹਦਾ ਹੁਣ ਦੱਸਾਂ, ਹੁਣ ਕਿਸੇ ਚੀਜ਼ ਦੀ ਲੋੜ
ਇਹ ਸਾਰਾ ਇਲਾਕਾ
ਹੁਣ ਇੱਕ ਬੋਟ ਚਾਹੀਦੀ ਹੈ ਜੀ। ਬੋਰਡ ਦਾ ਹੋ ਗਿਆ ਜੀ, ਬੋਰਡ ਦਾ ਹੋ ਜਾਊਗਾ।
ਉੱਥੋਂ ਮੈਂ ਭੇਜੀ ਸੀ।
ਲੰਗਰ ਪ੍ਰਸ਼ਾਦੀਆਂ ਚੱਲਣ ਡਿਆ ਜੀ, ਪਸ਼ੂਆਂ ਦਾ ਚਾਰਾ ਬਿਲਕੁਲ ਨਹੀਂ ਇੱਥੇ, ਪਸ਼ੂਆਂ ਦਾ ਚਾਰਾ ਸਾਰਾ ਡੁੱਬ ਗਿਆ।
ਪਸ਼ੂਆਂ ਦਾ ਚਾਰਾ ਸਵੇਰੇ ਸਵੇਰੇ ਇੱਥੇ ਪਸ਼ੂਆਂ ਦਾ ਚਾਰਾ
ਹੋਰ ਆ
ਇਹ ਬਹੁਤ ਕਰ ਰਹੇ ਆ ਜੀ।
ਸਵੇਰੇ ਸਵੇਰੇ ਹੀ ਭਜਾ ਹਰ ਪਸ਼ੂਆਂ ਦਾ ਚਾਰਾ, ਪੀਣ ਵਾਲਾ ਪਾਣੀ
ਵਾਧੂ ਉਹ ਹੈਗਾ ਜੀ ਇਹਨਾਂ ਕੋਲ ਪਾਣੀ ਵਾਧੂ।
ਸਾਡੇ ਕੋਲ ਐਮਐਲਏ ਸਰਦਾਰ ਰਾਜਵੀਰ ਸਿੰਘ ਜੀ ਤਿੰਨ ਵਾਰੀ ਹੋ ਚੁੱਕੇ ਆ, ਸਾਡੀ ਕੋਈ ਸਾਰ ਲੈਣ ਨਹੀਂ ਆਉਂਦਾ ਇੱਥੇ।
ਤੁਹਾਨੂੰ ਅਸੀਂ ਪਾਣੀ ਭੇਜ ਦਾਂਗੇ, ਰਾਸ਼ਨ ਜੇ ਚਾਹੀਦਾ ਉਹ ਕਰ ਦਾਂਗੇ ਤੇ ਉਹਦੇ ਬਾਅਦ ਮੈਡੀਕਲ ਸਪਰੇ ਸਾਰੇ ਇੱਥੇ ਲਗਾਤਾਰ ਸਪਰੇ, ਪਰ ਸਪਰੇ ਜ਼ਰੂਰ ਕਰਿਓ।
ਡੇਲੀ ਰਾਤ ਨੂੰ
ਰਹਿੰਦੇ ਆ ਬੱਚੇ ਆ ਲੋਕੇ ਸੜਕ ਤੇ ਆਏ।
ਉਹਦੇ ਨਾਲ ਸੱਪ ਵੀ ਨਹੀਂ ਆਉਂਦਾ ਤੇ ਉਹਦਾ ਮੱਛਰ ਵੀ ਨਹੀਂ ਆਉਂਦਾ।
ਮੱਛਰ ਹਾਂ, ਉਹਦਾ ਕੁਝ ਵੀ ਕੋਈ ਗੱਲ ਨਹੀਂ ਯਾਰ।
ਇਹ ਮੰਗਾਂ ਵਾ ਪੁਲੀਆਂ ਦੀਆਂ ਤੇ ਤੁਸੀਂ ਬੰਨ ਦੀ, ਇਹ ਮੇਨ ਸਾਡੀ ਇਹ ਆ।
ਉਹ ਮੇਰੀ ਜ਼ਮਾਨਤ ਹੈ।
ਇਹ ਪਿੱਛੇ ਹੀ ਤੁਹਾਡੇ ਕੋਲ ਕਰਾਈ ਆ ਵੱਡੇ ਬਾਦਲ ਸਾਹਿਬ ਕੋਲ, ਤੇ ਹੁਣ ਵੀ ਤੁਹਾਨੂੰ ਕਰਨੀ ਪੈਣੀ ਹੈ ਜੀ।
ਉਹ ਤਾਂ ਕੋਈ ਪ੍ਰੋਬਲਮ ਨਹੀਂ ਯਾਰ, ਆਪਾਂ ਵੈਸੇ ਆਪਾਂ ਬੇਸਿਕਲੀ ਗਲਤੀ ਕੀ ਹੋਈ, ਆਪਾਂ ਨੂੰ ਆਹ ਝਾੜੂ ਵਾਲੇ ਮੋਦੀ ਵਾਲੇ ਆ ਗਏ, ਬਿਲਕੁਲ ਕਰਤਾ ਹੈ, ਬਿਲਕੁਲ ਕਰਤਾ ਹੈ।
ਬਿਲਕੁਲ
ਉਹ ਚਲੋ ਲਾ ਦਿਆਂਗੇ ਯਾਰ ਬਾਕੀ।
ਕੋਈ ਡਰੇਨਾਂ ਦੀ ਸਫਾਈ ਨਹੀਂ ਹੋਈ ਇਹਨਾਂ ਚਿਰ ਤੋਂ।
ਆ ਦੇਖੋ ਟੁੱਟਿਆ ਆ ਜਿਹੜਾ ਆਪਣਾ ਮਾਧੋਪੁਰ ਜਿਹੜਾ ਡੈਮ ਹੈ ਆਪਣਾ, ਇਹਨਾਂ ਨੇ 4 ਮਹੀਨੇ ਪਹਿਲੇ ਅਫਸਰਾਂ ਨੇ ਲਿਖਤਾ ਸੀ ਕਿ ਜੀ ਕਮਜ਼ੋਰ ਹੋ ਗਿਆ, ਇਹਨੂੰ ਸਾਨੂੰ ਪੈਸਾ ਦਿਓ ਠੀਕ ਕਰਨ ਵਾਸਤੇ। ਪੈਸੇ ਤੇ ਤਾਂ ਹੀ ਉਹ ਟੁੱਟ ਗਿਆ।
ਇੱਥੇ ਤਿੰਨ ਤਿੰਨ ਸੰਸਥਾ ਹੋਣੀ ਹੈ ਜੀ ਇੱਥੇ, ਗੁਰੂ ਕੇ ਬਾਗ ਕਰਸੇ ਵਾਲੇ, ਉਹ ਪੱਕਾ ਜਗਤਾਰ ਸਿੰਘ ਜੀ, ਮੈਂਬਰ ਸਰਜੀਤ ਸਿੰਘ ਜੀ ਦੋਹਲਵਾਲ ਤੇ ਰਾਜਵੀਰ ਸਿੰਘ, ਕੋਈ ਚੌਥਾ ਬੰਦਾ ਨਹੀਂ ਆਇਆ।
ਕਿਸੇ ਚੀਜ਼ ਦੀ ਲੋੜ ਹੋਵੇ
ਮੈਂ ਤੁਹਾਡੇ ਨਾਲ ਕਰ
ਜੀ ਸਰ, ਜੀ ਸਰ।
ਕੋਈ ਚੀਜ਼ ਦੀ ਲੋੜ ਹੋਵੇ ਟੈਲੀਫੋਨ ਕਰਕੇ ਨਾਲ ਨਾਲ ਭੇਜੋ।
ਠੀਕ ਹੈ ਜੀ।